ਵਾਲਮੀਕੀ ਸਮਾਜ ਮਜ਼੍ਹਬੀ ਸਮਾਜ ਏਕਤਾ ਜਿੰਦਾਬਾਦ। ਵਾਲਮੀਕੀ ਸਮਾਜ ਮਜ਼੍ਹਬੀ ਸਮਾਜ ਏਕਤਾ ਜਿੰਦਾਬਾਦ। ਵਾਲਮੀਕੀ ਸਮਾਜ ਮਜ਼੍ਹਬੀ ਸਮਾਜ ਏਕਤਾ ਜਿੰਦਾਬਾਦ। ਜੈ ਭੀਮ, ਜੈ ਭਾਰਤ।
ਅੱਜ ਭਾਰਤੀਯ ਮਜਦੂਰ ਸੰਘ ਦੇ ਪ੍ਰਧਾਨ ਜਸਵੀਰ ਨਾਹਰ ਅਤੇ ਜੈ ਭੀਮ ਮੰਚ ਰਾਜਪੁਰਾ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁਖੀ ਦੀ ਅਗਵਾਈ ਦੇ ਵਿੱਚ ਰਾਜਪੁਰਾ ਦੇ ਮਾਣਯੋਗ ਐਸ ਡੀ ਐਮ ਸਾਹਿਬ ਨੂੰ ਇੱਕੀ ਅਗਸਤ ਨੂੰ ਭਾਰਤ ਬੰਦ ਕਰਨ ਦੀ ਕਾਲ ਨੂੰ ਲੈ ਕੇ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਮੰਗ ਕੀਤੀ ਗਈ ਕਿ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਪਹਿਲਾਂ ਵਾਲਮੀਕੀ ਸਮਾਜ ਨੂੰ ਸਾਢੇ ਬਾਰਾਂ ਪਰਸੈਂਟ ਆਰਕਸ਼ਣ ਦਿੱਤਾ ਗਿਆ ਸੀ, ਜਿਸ ਦੇ ਖਿਲਾਫ ਕੁਝ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ ਅਤੇ ਇਸ ਬੰਦ ਦਾ ਵਾਲਮੀਕੀ ਸਮਾਜ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ, ਬਲਕਿ ਅਸੀਂ ਮਾਣਯੋਗ ਸੁਪਰੀਮ ਕੋਰਟ ਦੇ ਫੈਸਲੇ ਦਾ ਸਮਰਥਨ ਕਰਦੇ ਹਾਂ। ਜਥੇਬੰਦੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਇੱਕੀ ਅਗਸਤ ਨੂੰ ਕੁਝ ਜਥੇਬੰਦੀਆਂ ਜ਼ਬਰਦਸਤੀ ਬਾਜ਼ਾਰ ਬੰਦ ਕਰਵਾਉਂਦੀਆਂ ਨੇ ਤਾਂ ਅਸੀਂ ਵਪਾਰੀਆਂ ਦਾ ਡਟ ਕੇ ਸਾਥ ਦੇਵਾਂਗੇ। ਵਪਾਰੀਆਂ ਨੂੰ ਇਹ ਵੀ ਭਰੋਸਾ ਦਿੰਦੇ ਹਾਂ ਕਿ ਉਹ ਇੱਕੀ ਅਗਸਤ ਨੂੰ ਇਸ ਬੰਦ ਦਾ ਵਿਰੋਧ ਕਰਨ ਅਤੇ ਆਪਣੀਆਂ ਦੁਕਾਨਾਂ ਖੋਲ੍ਹ ਕੇ ਰੱਖਣ। ਜੇ ਕੋਈ ਲੋਕ ਆ ਕੇ ਤੁਹਾਡੀਆਂ ਦੁਕਾਨਾਂ ਬੰਦ ਕਰਵਾਉਂਦੇ ਨੇ ਤਾਂ ਅਸੀਂ ਉਹਨਾਂ ਦੇ ਨਾਲ ਹਾਂ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਜਥੇਬੰਦੀਆਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਸੀ।
ਮੇਰਾ ਨਾਮ ਜਸਵੀਰ ਕੁਮਾਰ ਹੈ। ਮੈਂ ਭਾਰਤੀ ਮਜ਼ਦੂਰ ਸੰਘ ਤੋਂ ਪ੍ਰਧਾਨ ਹੈ ਨਗਰ ਕੌਂਸਲ ਰਾਜਪੁਰਾ ਵਿੱਚ। ਵਾਲਮੀਕੀ ਸਮਾਜ ਨਾਲ ਸੰਬੰਧ ਹੈ ਅਤੇ ਵਾਲਮੀਕੀ ਹਾਂ ਮੈਂ। ਅਸੀਂ ਅੱਜ ਇੱਕ ਮੰਗ ਪੱਤਰ ਦੇਣ ਆਏ ਹਾਂ, ਐਡੀਐਮ ਸਾਹਿਬ ਨੂੰ ਦੇਣ ਆਏ ਸੀ, ਉਹ ਹੈ ਨਹੀਂ, ਸਾਨੂੰ ਮਿਲੇ ਨਹੀਂ ਹੈਗੇ। ਅਸੀਂ ਤਹਿਸੀਲਦਾਰ ਸਾਹਿਬ ਨੂੰ ਦਿੱਤਾ ਮੰਗ ਪੱਤਰ। ਇੱਕ ਕਿਸੇ ਜਥੇਬੰਦੀ ਨੇ ਇੱਕੀ ਤਰੀਕ ਦੀ ਭਾਰਤ ਬੰਦ ਦੀ ਕਾਲ ਦਿੱਤੀ ਹੈਗੀ ਹੈ ਤੇ ਸਾਨੂੰ ਜਿਹੜਾ ਇੱਕ ਸੁਪਰੀਮ ਕੋਰਟ ਨੇ ਆਰਕਸ਼ਣ ਦਿਆ ਸਾਢੇ ਬਾਰਾਂ ਪਰਸੈਂਟ, ਉਹਦੇ ਵਿਰੁੱਧ ਕਿਸੇ ਜਥੇਬੰਦੀਆਂ ਨੇ ਕੋਈ ਭਾਰਤ ਬੰਦ ਦੀ ਕਾਲ ਦਿੱਤੀ ਹੈ ਤੇ ਅਸੀਂ ਵਾ ਪੂਰਾ ਵਾਲਮੀਕ ਸਮਾਜ ਤੇ ਮਜ਼੍ਹਬੀ ਸਿੱਖ ਸਮਾਜ ਤੇ ਸਾਰਾ ਇਕੱਠਾ ਹੋ ਕੇ ਅੱਜ ਇੱਕ ਮੰਗ ਪੱਤਰ ਦੇਣ ਆਏ ਹਾਂ ਉਰੇ ਤੇ ਉਸ ਦੇ ਵਿਰੁੱਧ ਹੈ ਕਿ ਜਿਹੜਾ ਭਾਰਤ ਬੰਦ ਇੱਕੀ ਤਰੀਕ ਨੂੰ ਅਸੀਂ ਉਹਦਾ ਸਮਰਥਨ ਨਹੀਂ ਕਰਾਂਗੇ, ਬਿਲਕੁਲ ਵੀ ਨਹੀਂ ਕਰਾਂਗੇ। ਤੇ ਅਸੀਂ ਆਪਣੇ ਦੇਸ਼ ਵਾਸੀਆਂ ਨੂੰ ਤੇ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਇਸ ਕੇ ਵਿੱਚ ਜਿਹੜਾ ਭਾਰਤ ਬੰਦ ਦੇ ਵਿੱਚ ਸਾਡਾ ਕੋਈ ਵਾਲਮੀਕ ਸਮਾਜ ਤੇ ਮਜ਼੍ਹਬੀ ਸਿੱਖ ਸਮਾਜ ਦਾ ਕੋਈ ਰੋਲ ਨਹੀਂ ਹੋਵੇਗਾ। ਤੁਸੀਂ ਜੀ ਸਦਕੇ ਦੁਕਾਨਾਂ ਖੋਲ੍ਹਣੀਆਂ, ਦੁਕਾਨਾਂ ਖੋਲ੍ਹੋ ਤੇ ਆਪਣੇ ਕੰਮਕਾਰ ਕਰਨੇ ਕੰਮਕਾਰ ਕਰ ਲਓ। ਸਾਡੇ ਵਾਲਮੀਕ ਸਮਾਜ ਤੋਂ ਕੁਝ ਵੀ ਡਰਨ ਦੀ ਕੋਈ ਲੋੜ ਨਹੀਂ ਹੈਗੀ। ਤੇ ਅਸੀਂ ਜੇ ਕੋਈ ਵੀ ਧੱਕੇ ਨਾਲ ਜਥੇਬੰਦੀ ਆ ਕੇ ਕੋਈ ਦੁਕਾਨਦਾਰਾਂ ਨੂੰ ਧਮਕਾ ਕੇ ਜਾਂ ਕੁਝ ਵੀ ਡਰਾ ਧਮਕਾ ਕੇ ਦੁਕਾਨਾਂ ਬੰਦ ਕਰਾਉਂਦੀ ਆ, ਅਸੀਂ ਉਹਨਾਂ ਦੇ ਨਾਲ ਵੀ ਖੜਾਂਗੇ। ਤੇ ਸ਼ਹਿਰ ਵਾਸੀਆਂ ਨੂੰ ਅਸੀਂ ਵੀ ਅਪੀਲ ਕਰਦੇ ਹਾਂ ਕਿ ਅਸੀਂ ਇਹਦਾ ਸਮਰਥਨ ਨਹੀਂ ਕਰਾਂਗੇ। ਜੈ ਭਾਰਤ, ਜੈ ਭੀਮ।
ਉਹ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਸਮਾਜ ਜਿਹੜਾ ਪਿਛਲੇ ਇੰਨੇ ਸਮੇਂ ਤੋਂ ਜਿਹੜਾ ਇੰਨੀ ਤਰਾਸਦੀਆਂ ਭੋਗਦਾ ਆ ਰਿਹਾ, ਮਸਾਂ ਹੀ ਉਸ ਨੂੰ ਇੱਕ ਸੁਪਰੀਮ ਕੋਰਟ ਵੱਲੋਂ ਇੱਕ ਬਹੁਤ ਵਧੀਆ ਫੈਸਲਾ ਦਿੱਤਾ ਗਿਆ ਸਾਢੇ ਬਾਰਾਂ ਪਰਸੈਂਟ ਆਰਕਸ਼ਣ ਦਾ, ਤੇ ਉਹਦੇ ਖਿਲਾਫ ਸੋਸ਼ਲ ਮੀਡੀਆ ਤੇ ਕੁਝ ਜਥੇਬੰਦੀਆਂ ਨੇ ਇੱਕੀ ਤਰੀਕ ਦੀ ਭਾਰਤ ਬੰਦ ਦੀ ਕਾਲ ਦਿੱਤੀ ਹੋਈ ਹੈ। ਤੇ ਇਸ ਭਾਰਤ ਬੰਦ ਦੀ ਕਾਲ ਦਾ ਵਾਲਮੀਕੀ ਸਮਾਜ ਨਾਲ ਕੋਈ ਲੈਣ ਦੇਣ ਨਹੀਂ ਹੈ, ਨਾ ਵਾਲਮੀਕੀ ਸਮਾਜ ਇਸ ਕਾਲ ਦੇ ਹੱਕ ਦੇ ਵਿੱਚ ਹੈ, ਉਲਟਾ ਅਸੀਂ ਇਹਨਾਂ ਦੇ ਖਿਲਾਫ ਹੈ। ਤੇ ਕਿਸੇ ਤਰ੍ਹਾਂ ਦਾ ਵੀ ਅਗਰ ਸਾਨੂੰ ਪਤਾ ਲੱਗਦਾ ਰਾਜਪੁਰੇ 'ਚ ਕਿਸੇ ਵੀ ਸਾਡੇ ਦੁਕਾਨਦਾਰ ਭਾਈ, ਵਪਾਰੀ ਭਾਈਆਂ ਨਾਲ ਅਗਰ ਕੋਈ ਧੱਕਾ ਬਦੀਕੀ ਕਰਦਾ ਤੇ ਅਸੀਂ ਉਲਟਾ ਉਹ ਭਾਈਆਂ ਨਾਲ, ਆਪਣੇ ਦੁਕਾਨਦਾਰ ਭਾਈਆਂ ਨਾਲ ਖੜਾਂਗੇ। ਤੇ ਹਾਂ, ਅਗਰ ਆਪਣੇ ਕੋਈ ਸ- ਹੱਕ ਨਾਲ ਕੋਈ ਆਪਣੀ ਮਰਜ਼ੀ ਨਾਲ ਇਹਦਾ ਸਮਰਥਨ ਕਰਦਾ, ਉਹਦਾ ਸਾਨੂੰ ਕੋਈ ਇਤਰਾਜ਼ ਨਹੀਂ, ਮਗਰ ਅਗਰ ਕੋਈ ਡਰਾ ਧਮਕਾ ਕੇ ਕਿਸੇ ਦੁਕਾਨਦਾਰ ਤੋਂ ਦੁਕਾਨਾਂ ਬੰਦ ਕਰਾਏਗਾ ਤੇ ਫਿਰ ਵਾਲਮੀਕੀ ਸਮਾਜ ਆਪਣੇ ਵਪਾਰੀ ਭਾਈਆਂ ਨਾਲ ਖੜਾ ਹੋਏਗਾ।
ਇਹ ਪੂਰੇ ਪੰਜਾਬ ਦੇ ਵਿੱਚ ਹੈਗਾ ਜਾਂ ਸਿਰਫ ਰਾਜਪੁਰੇ ਦੇ ਵਿੱਚ ਹੈ?
ਦੇਖੋ, ਅਸੀਂ ਰਾਜਪੁਰੇ ਦੀ ਜਥੇਬੰਦੀ, ਅਸੀਂ ਰਾਜਪੁਰੇ ਦੇ ਫਿਲਹਾਲ ਰਾਜਪੁਰੇ ਤੌਰ ਤੇ ਕਰ ਰਹੇ ਹਾਂ ਤੇ ਇਹਦੀ ਜਿਹੜੀ ਮੀਟਿੰਗਾਂ ਆ ਸਾਡੇ ਵਾਲਮੀਕੀ ਤੀਰਥ ਦੇ ਵਿੱਚ ਮੀਟਿੰਗਾਂ ਹੋ ਰਹੀਆਂ, ਬਹੁਤ ਜਲਦੀ ਪੰਜਾਬ ਲੈਵਲ ਤੇ ਵੀ ਕਾਲ ਆਉਣ ਲੱਗੀ ਹੈ ਇਹ ਜਿਹੜੀ ਹੈ ਬੰਦ ਦੇ ਖਿਲਾਫ।
ਤੇ ਤੁਸੀਂ ਕਿਸ ਨੂੰ ਮੰਗ ਪੱਤਰ ਦਿੱਤਾ ਅੱਜ?
ਅੱਜ ਅਸੀਂ ਦੇਖੋ ਐਸਡੀਐਮ ਸਾਹਿਬ ਦੇ ਨਾਮ ਦਿਆ ਸੀਗਾ, ਐਸਡੀਐਮ ਸਾਹਿਬ ਹੈ ਨਹੀਂ ਸੀਗੇ ਤੇ ਅਸੀਂ ਨਾਇਬ ਤਹਿਸੀਲਦਾਰ ਜੀ ਨੂੰ ਆਪਣਾ ਮੰਗ ਪੱਤਰ ਦੇ ਦਿੱਤਾ ਹੈ। ਤੇ ਬੜੀ ਜਲਦੀ ਅਸੀਂ ਡੀਐਸਪੀ ਸਾਹਿਬ ਨੂੰ ਵੀ ਮਿਲ ਕੇ, ਕਿਉਂਕਿ ਕੋਈ ਕਾਨੂੰਨ ਵਿਵਸਥਾ ਨਾ ਰਾਜਪੁਰੇ 'ਚ ਖਰਾਬ ਹੋਏ, ਡੀਐਸਪੀ ਸਾਹਿਬ ਨੂੰ ਵੀ ਮਿਲ ਕੇ ਅਸੀਂ ਇਸ ਬਾਰੇ ਗੱਲ ਕਰਾਂਗੇ।
ਮੰਗ ਪੱਤਰ ਦੇ ਵਿੱਚ ਕੀ ਤੁਸੀਂ ਮੰਗ ਕੀਤੀ ਹੈ?
ਬਸ ਅਸੀਂ ਇਹੀ ਮੰਗ ਕਰੀ ਹੈ ਕਿ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈ ਕੋਈ ਬੰਦ ਹੈ ਜਿਹੜਾ, ਉਹਦੇ ਵਾਲਮੀਕੀ ਸਮਾਜ ਉਹਦੇ ਹੱਕ 'ਚ ਨਹੀਂ ਹੈਗਾ, ਕਿਉਂਕਿ ਕਿਆ ਹੁੰਦਾ ਹੈ, ਕਈ ਵਾਰ ਸਾਡੇ ਨਾਮ ਤੋਂ ਲੋਕਾਂ ਨੂੰ ਹੈ ਜਿਹੜਾ ਇਹ ਕਿਹਾ ਜਾਂਦਾ ਕਿ ਵਾਲਮੀਕੀ ਸਮਾਜ ਵੀ ਇਹਦੇ ਵਿੱਚ ਜਿਹੜਾ ਹੈ ਹਿੱਸੇਦਾਰੀ ਲੈ ਰਿਹਾ, ਤੇ ਲੋਕ ਸਾਡੇ ਸਮਰਥਨ ਨਾਲ, ਕਿਉਂਕਿ ਸਾਨੂੰ ਇੰਨਾ ਪਿਆਰ ਕਰਦੇ ਆ, ਸਾਡੇ ਸਮਰਥਨ ਨਾਲ ਦੁਕਾਨਾਂ ਬੰਦ ਕਰ ਦਿੰਦੇ ਆ। ਮਗਰ ਇਹ ਅਸੀਂ ਲੋਕਾਂ ਨੂੰ ਜਿਹੜਾ ਆ ਸੂਚਿਤ ਕਰਨ ਲਈ ਸਿਰਫ ਗੱਲ ਕਰੀ ਹੈ ਕਿ ਇਹਦੇ ਵਿੱਚ ਵਾਲਮੀਕੀ ਸਮਾਜ ਦਾ ਕੋਈ ਲੈਣ ਦੇਣ ਨਹੀਂ।
ਉਹ ਕਿਹੜਾ ਸਮਾਜ ਹੈ ਜਿਹੜਾ ਬੰਦ ਕਰਾ ਰਿਹਾ ਜੀ?
ਦੇਖੋ, ਕੁਝ ਜਥੇਬੰਦੀਆਂ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਰਹੀਆਂ, ਠੀਕ ਹੈ, ਉਹ ਪੋਸਟਾਂ ਪਾ ਰਹੀਆਂ, ਜਦ ਉਹ ਖੁੱਲ੍ਹ ਕੇ ਆਏਂਗੀ ਇੱਕੀ ਤਰੀਕ ਨੂੰ ਸਾਨੂੰ ਸਾਰਿਆਂ ਨੂੰ ਦਿਖ ਜਾਏਗਾ। ਤੇ ਫਿਲਹਾਲ ਅਸੀਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਅਸੀਂ ਆਪਣੇ ਕਿਸੇ ਵੀ ਐਸਸੀ ਸਮਾਜ ਦੇ ਜਥੇਬੰਦੀ ਦਾ ਵਿਰੋਧ ਕरें, ਮਗਰ ਅਗਰ ਇੱਕੀ ਤਰੀਕ ਨੂੰ ਕੋਈ ਸਾਡੇ ਸਿੱਧਾ ਹੀ ਸਾਡੇ ਹੱਕਾਂ ਤੇ ਡਾਕਾ ਮਾਰੇਗਾ, ਫਿਰ ਅਸੀਂ ਖੁੱਲ੍ਹ ਕੇ ਉਹਨਾਂ ਦਾ ਨਾਮ ਵੀ ਦੱਸਾਂਗੇ ਤੇ ਖੁੱਲ੍ਹ ਕੇ ਉਹਨਾਂ ਦੇ ਖਿਲਾਫ ਜਿਹੜੇ ਆ।
ਤੁਸੀਂ ਉਸ ਦਿਨ, ਜਿਸ ਦਿਨ ਬੰਦ ਦਾ ਅ, ਦਿੱਤਾ ਵਾ ਇਹਨਾਂ ਨੇ, ਉਸ ਦਿਨ ਤੁਸੀਂ ਮਾਰਕੀਟ ਦੇ ਵਿੱਚ ਫਿਰੋਗੇ ਰੋਡ ਦੇ?
ਨਹੀਂ, ਅਸੀਂ ਗੱਲ ਕਰਾਂਗੇ ਆਪਣੇ ਵਪਾਰ ਭਾਈਆਂ ਨਾਲ, ਅਸੀਂ ਮਿਲਾਂਗੇ ਤੇ ਵਪਾਰ ਮੰਡਲ ਨਾਲ ਵੀ ਮਿਲਾਂਗੇ। ਅਗਰ ਕਿਸੇ ਤਰ੍ਹਾਂ ਦਾ ਵੀ ਕਿਸੇ ਦੁਕਾਨਦਾਰ ਨੂੰ ਕੋਈ ਧੱਕਾ ਵਧੀਆ ਜਾਂ ਡਰਾਇਆ ਜਾਂਦਾ ਹੈ, ਤੇ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਸਾਨੂੰ ਸੰਪਰਕ ਕਰੇ। ਅ, ਜੇਕਰ ਸਾਨੂੰ ਕੋਈ ਫੋਨ ਕਰਦਾ, ਸੰਪਰਕ ਕਰਦਾ, ਅਸੀਂ ਬਿਲਕੁਲ ਉਹਨਾਂ ਨਾਲ ਡਟ ਕੇ ਖੜਾਂਗੇ।
ਜੋ ਵੀ ਸਾਡੇ ਪ੍ਰਧਾਨ ਸਾਹਿਬ ਜੀ ਨੇ ਕੀ ਕਿਹਾ ਵੀ ਜੋ ਸਾਡਾ ਇਹ ਆਰਕਸ਼ਣ ਸੰਬੰਧੀ ਸਾਨੂੰ ਰਿਜ਼ਰਵੇਸ਼ਨ ਦੇ ਸਾਢੇ ਬਾਰਾਂ ਪਰਸੈਂਟ ਵਾਲਮੀਕ ਸਮਾਜ ਤੇ ਮਜ਼੍ਹਬੀ ਸਿੱਖ ਸਮਾਜ ਦਿੱਤਾ ਗਿਆ ਤੇ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈ, ਸੁ- ਸੁਪਰੀਮ ਕੋਰਟ ਵੱਲੋਂ ਦਿੱਤਾ ਗਿਆ। ਤੇ ਬਾਕੀ ਕੁਝ ਜਥੇਬੰਦੀਆਂ ਜੋ ਇੱਕੀ ਤਰੀਕ ਦਾ ਬੰਦ ਦਾ ਕੱਲ੍ਹ ਦਿੱਤਾ ਗਿਆ, ਉਸ ਦੇ ਵਿੱਚ ਅਸੀਂ ਦੋਨੋਂ ਜਥੇਬੰਦੀਆਂ ਸਮਾਜਿਕ ਤੌਰ ਤੇ ਇਸ ਦਾ ਬਾਈਕਾਟ ਕਰਦੇ ਹਾਂ, ਇਸ ਸਮਰਥਨ ਦਾ ਵਿੱਚ ਵਿਰੋਧ ਕਰਦੇ ਹਾਂ।
ਠੀਕ ਹੈ।
ਇਸ ਹੜਤਾਲ ਦੇ ਵਿੱਚ ਅਸੀਂ ਹਿੱਸਾ ਨਹੀਂ ਲਵਾਂਗੇ। ਅਗਰ ਕੋਈ ਜਥੇਬੰਦੀ ਲੈਂਦੀ ਆ ਤਾਂ ਉਹ ਆਪਣਾ ਜ਼ਿੰਮ ਖੁਦ ਜ਼ਿੰਮੇਵਾਰ ਹੋਵੇਗੀ ਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ ਕਿ ਇਸ ਸ- ਅਮ ਵਿਰੋਧ ਦੇ ਵਿੱਚ ਸਾਡਾ ਕੋਈ ਲੈਣ ਦੇਣ ਨਹੀਂ ਹੈ ਤੇ ਨਾ ਹੀ ਅਸੀਂ ਇਸ 'ਚ ਹਿੱਸਾ ਲਵਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।